ਇਹ ਸਾਨੂੰ ਖੇਤੀ ਕਰਦਿਆਂ ਨੂੰ ਇਹ ਸਬਜ਼ੀ ਦੀ ਖੇਤੀ ਕੀਤੀ ਜਾ ਰਹੀ ਹੈ ਜੀ।
ਜੀ।
ਇਸ ਸਾਨੂੰ ਖੇਤੀ ਕਰਦਿਆਂ ਨੂੰ ਇਹਨਾਂ ਨੂੰ ਪੰਜ ਸਾਲ ਹੋ ਗਏ ਜੀ ਸਬਜ਼ੀ ਦੀ। ਪਹਿਲਾਂ ਅਸੀਂ ਝੋਨਾ ਤੇ ਕਣਕ ਦੀ ਖੇਤੀ ਕਰਦੇ ਸੀ।
ਕੀ ਲੱਗਦਾ ਸਬਜ਼ੀ ਦੀ ਖੇਤੀ 'ਚ ਆਮਦਨ ਹੈਗੀ ਹੈ ਜਾਂ ਜਿਵੇਂ ਤੁਸੀਂ ਕਰਦੇ ਪੰਜ ਛੇ ਸਾਲਾਂ ਤੋਂ?
ਸਬਜ਼ੀ ਦੀ ਖੇਤੀ 'ਚ ਲਗਭਗ ਆਮਦਨ ਹੈਗੀ ਹੈ ਜੀ, ਆਮਦਨ ਵਧੀਆ ਜੀ, ਬਸ ਥੋੜਾ ਜਿਹਾ ਮੰਡੀਕਰਨ ਦੀ ਦਿੱਕਤ ਹੈ ਜੀ।
ਹੂੰ ਕੀ ਕੁਛ ਜਿਹੜੀ ਬੀਜੀ ਜਾਂਦੀ ਹੈ ਜਿਵੇਂ ਗਰਮੀਆਂ ਆ ਰਹੀਆਂ ਜਿਵੇਂ ਹੁਣ?
ਇਹਦੇ 'ਚ ਅਸੀਂ ਨੇ ਲਗਭਗ ਸਾਰੀਆਂ ਬੇਲਾਂ ਵਾਲੀਆਂ ਸਬਜ਼ੀਆਂ ਜੀ, ਜਿਵੇਂ ਕੱਦੂ ਜੀ ਤੇ ਆਪਣਾ ਖੀਰਾ ਤੇ ਆਪਣਾ ਚੌਲਾ ਫਲੀ ਹੋ ਗਿਆ ਜੀ ਤੇ ਕਰੇਲਾ ਹੋ ਗਿਆ ਜੀ, ਗੋਭੀ ਹੈ ਜੀ, ਸ਼ਿਮਲਾ ਮਿਰਚ ਹੈ, ਹਰੀ ਮਿਰਚ ਹੈ ਜੀ ਤੇ ਜੁਗਨੀ ਪੇਠਾ ਜੀ
ਹਾਂ ਜੀ। ਹਾਂ ਹੂੰ ਹੂੰ
ਤੇ ਤਰਬੂਜ ਹੈ ਜੀ ਕਿੱਲਾ ਜੀ।
ਅੱਛਾ, ਜਾਂ ਰੇਟ ਨਹੀਂ ਮਿਲਦਾ ਫਿਰ ਆਪਾਂ ਨੂੰ ਇਹਦਾ ਘਰ ਕਿਵੇਂ ਪੂਰਾ ਹੁੰਦਾ ਤੁਹਾਡਾ, ਜਿਵੇਂ ਫਿਰ ਰੇਟ ਨਹੀਂ ਮਿਲਦਾ ਪੂਰਾ ਮਾਰਕੀਟ ਦੇ ਵਿੱਚ? ਆਪ
ਘਰ ਤਾਂ ਜੀ ਐ ਅਸੀਂ ਨੇ ਹੁਣ ਸਿੱਧੀ ਪਹਿਲਾਂ ਅਸੀਂ ਮੰਡੀ ਦੇ ਵਿੱਚ ਲੈ ਕੇ ਜਾਇਆ ਕਰਦੇ ਤੀ ਜੀ ਸਬਜ਼ੀ ਨੂੰ ਜੀ।
ਹੂੰ
ਉੱਥੇ ਮੰਨ ਲਓ ਜੀ ਵੀ ਸਬਜ਼ੀ ਦਾ ਰੇਟ ਬਹੁਤ ਘੱਟ, ਬੁਰਾ ਹਾਲ ਹੀ ਸੀ ਲਗਭਗ ਜੀ।
ਹੂੰ
ਫਿਰ ਅਸੀਂ ਨੇ ਸਾਡੀ ਰੋਡ ਤੇ ਜ਼ਮੀਨ ਲੱਗਣ ਕਰਕੇ ਅਸੀਂ ਨੇ ਇੱਥੇ ਆਪਣੀ ਕਿਸਾਨ ਹੱਟ ਖੋਲੀ ਹੈ ਜੀ, ਜਿਹਦਾ ਨਾਮ ਪੰਜਾਬ ਕਿਸਾਨ ਹੱਟ ਤੇਰਾਂ ਤੇਰਾਂ ਜੀ।
ਹੂੰ ਹੂੰ
ਇੱਥੇ ਸਾਡੀ ਵਧੀਆ ਸੇਲ ਹੋ ਜਾਂਦੀ ਹੈ ਜੀ। ਤਾਂ ਮੰਡੀਕਰਨ ਦੀ ਸਮੱਸਿਆ ਜੀ ਤੇ ਰੇਟ ਦੀ ਬਹੁਤ ਸਮੱਸਿਆ ਜੀ।
ਆਪ ਖਰਚਾ ਨਹੀਂ ਪੂਰਾ ਹੁੰਦਾ, ਖਰਚਾ ਨਹੀਂ ਪੂਰਾ ਹੁੰਦਾ ਫਿਰ ਤਾਂ।
ਨਹੀਂ ਹੁੰਦਾ ਜੀ, ਸਬਜ਼ੀ ਦੇ ਖਰਚਾ ਡਬਲ ਹੁੰਦਾ ਜੀ।
ਲੇਬਰ ਲੇਬਰ ਵੀ ਦੇ ਰਹੇ ਹੋ ਉੱਥੇ ਰੁਜ਼ਗਾਰ ਲੋਕਾਂ ਨੂੰ?
ਹਾਂਜੀ, ਲੇਬਰ ਘੱਟੋ ਘੱਟ ਦਸ ਜਣੇ ਤਾਂ ਸਾਡੇ ਨਾਲ ਪਰਮਾਨੈਂਟ ਜੁੜੇ ਹੋਏ ਨੇ ਜੀ, ਜਿਹੜੇ ਨੇ ਡੇਲੀ ਆਣਾ ਜੀ।
ਹਾਂ,
ਤੇ ਬਾਕੀ ਜਦੋਂ ਮਿਰਚ ਦੀ ਤੜਾਈ ਜਾਂ ਹੋਰ ਸਬਜ਼ੀ ਦੀ ਵੱਧ ਤੜਾਈ ਕੀਤੀ ਜਾਂਦੀ ਹੈ ਜੀ, ਤਾਂ ਉਦੋਂ ਦੋ ਦਰਜਨ ਦੇ ਕਰੀਬ ਘੱਟੋ ਘੱਟ ਲੇਬਰ ਖੇਤ 'ਚ ਹੁੰਦੀ ਹੈ ਜੀ।
ਪਿੰਡ ਦੇ ਬੰਦੇ ਰੁਜ਼ਗਾਰ ਦੇ ਰਹੇ ਹੋ।
ਹਾਂਜੀ, ਸਾਡੇ ਹਮਚੜੀ ਪਿੰਡ ਦੀ ਹੁੰਦੇ ਨੇ।
ਕਿਸਾਨ ਕਿਉਂ ਨਹੀਂ ਆ ਰਹੇ ਇੱਧਰ, ਕੀ ਮਾਰਨ ਕਾਰਨ ਕੀ ਮੰਨਦੇ ਹੋ?
ਕਿਸਾਨ ਇਹ ਜੀ ਇੱਕ ਤਾਂ ਪੱਕ ਭਾਅ ਨਾ ਮਿਲਣ ਕਰਕੇ ਜੀ, ਜਿਵੇਂ ਆਪਾਂ ਐਮ ਐਸ ਪੀ ਦੀ ਮੰਗ ਹੋ ਰਹੀ ਹੈ ਜੀ, ਉਹ ਕਾਰਨ ਜੀ, ਇੱਕ ਮੰਡੀ ਕਾਰਨ ਕਰਕੇ ਜੀ, ਮੰਡੀਆਂ ਦਾ ਬੁਰਾ ਹਾਲ ਹੈ ਜੀ, ਮੰਡੀਆਂ ਛੋਟੀਆਂ ਨੇ, ਇੰਨੇ ਮਾਲ ਦੀ ਖਪਤ ਨਹੀਂ ਹੁੰਦੀ ਜੇ।
ਹੂੰ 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 ਹੂੰ
ਹਾਂਜੀ, ਤਾਂ ਪ- ਜ਼ਰੂਰ ਆਣਗੇ ਜੀ, ਤਾਂ ਕਿਸਾਨਾਂ ਨੂੰ ਇਹ ਲਾਹੇਵੰਦ ਧੰਦਾ ਜੀ ਸਬਜ਼ੀ ਦਾ, ਨਾਲੇ ਆਪਣੀ ਕਰਨ ਦਾ ਜੀ।
ਸਰਕਾਰ
ਹੁਣ ਮੰਨ ਲਓ ਜੇ ਆਪਾਂ ਸਾਰੇ ਹੀ ਖੇਤ ਲਾ ਲਓ ਜੀ, ਵੀ ਆਪਾਂ ਮਿਰਚ ਦਾ ਲਾ ਦਈਏ ਤਾਂ ਇੰਨਾ ਮੰਡੀਕਰਨ ਹੀ ਨਹੀਂ ਹੈਗਾ ਜੀ।
ਕਿੰਨੀ ਪ੍ਰਤੀ ਏਕੜ ਮੰਨਦੇ ਕਮਾਈ ਜਿਵੇਂ ਝੋਨੇ ਤੇ ਕਣਕ ਨੂੰ ਜਿਵੇਂ ਮੰਨਦੇ ਦੇਖਦੇ ਹੋ?
ਜਿਵੇਂ ਝੋਨੇ 'ਚ ਮੰਨ ਕੇ ਚੱਲੋ ਜੀ ਵੀ ਜੇ ਆਪਾਂ ਵਧੀਆ ਤੋਂ ਵਧੀਆ ਝੋਨਾ ਕੱਢਾਂਗੇ ਤਾਂ ਸੱਤਰ ਤੋਂ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਵਿੱਚ ਹੁੰਦਾ ਜੀ, ਤੇ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦੀ ਕਣਕ ਹੁੰਦੀ ਹੈ ਜੀ।
ਜੀ ਜੀ
ਇਹਦੇ ਵਿੱਚ ਵਧੀਆ ਜੇ ਸਾਨੂੰ ਵਧੀਆ ਰੇਟ ਮਿਲ ਜਾਏ, ਜਿਵੇਂ ਮਿਰਚ ਲੱਖ, ਡੇਢ ਲੱਖ, ਦੋ ਲੱਖ ਰੁਪਏ ਤੱਕ ਵੀ ਦੇ ਸਕਦੀ ਹੈ ਜੀ।
ਦੇ ਸਕਦੀ ਹੈ। ਹੁਣ ਕਿੰਨੀ ਕੁ ਆਮਦਨ ਮੰਨ ਲਓ ਤੁਸੀਂ?
ਹੁਣ ਤਾਂ ਜੀ ਆਮਦਨ ਇਸ ਵਾਰ ਥੋੜਾ ਜਿਹਾ ਰੇਟ ਸਬਜ਼ੀ ਦਾ ਡਾਊਨ ਹੈ ਜੀ, ਇਹਦੇ ਕਰਕੇ ਸਿੱਧਾ ਰੱਖ ਕੇ ਵੇਚਣ ਕਰਕੇ ਤਾਂ ਠੀਕ ਹੈ, ਵੈਸੇ ਕਣਕ ਝੋਨੇ ਵਾਲੀ ਸਿਸਟਮ ਹੋ ਰਿਹਾ ਜੀ।
ਉਨੀ ਹੋ ਗਿਆ ਇਹ।
ਹਾਂਜੀ, ਪਾਣੀ ਦੀ ਤਾਂ ਇਹ 'ਚ ਬਹੁਤ ਬਚਤ ਹੈ ਜੀ, ਸਬਜ਼ੀ ਬਹੁਤ ਘੱਟ ਪਾਣੀ ਲੈਂਦੀ ਹੈ ਜੀ।
ਪਾਣੀ ਦਾ ਕਿੰਨੀ ਕੁ ਬਚਤ ਹੈ ਇਹਦੇ ਨਾਲ? ਹਾਂ
ਜਿਵੇਂ ਮਿਰਚ ਹੋ ਗਿਆ ਜੀ, ਬਹੁਤ ਜ਼ਿਆਦਾ ਓਲੀਆਂ 'ਚ ਹੀ ਪਾਣੀ ਲਾਣਾ ਪੈਂਦਾ ਜੀ।
ਜੀ,
ਜਿਵੇਂ ਆਪਾਂ ਜੀਰੀ ਝੋਨੇ ਦਾ ਕਿੱਲਾ ਪੰਜ ਚਾਰ ਘੰਟੇ ਖਾ ਜਾਂਦੇ ਤਾਂ ਇੱਕ ਘੰਟੇ 'ਚ ਪਾਣੀ ਲੱਗ ਜਾਂਦਾ।
ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ ਵੀ ਪੱਕੀ ਐਮ ਐਸ ਪੀ ਸਬਜ਼ੀ ਤੇ ਜਾਂ ਕੋਈ ਵਧੀਆ ਸਿਸਟਮ ਬਣਾਇਆ ਜਾਵੇ ਜੀ ਮੰਡੀਕਰਨ ਦਾ, ਜਿਵੇਂ ਕੋਈ ਮੰਡੀ ਦੀ ਦਿੱਕਤ ਨਾ ਆਵੇ ਜੀ।
ਹੂੰ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਬੀਏ ਕੀਤੀ ਹੋਈ ਹੈ ਜੀ ਮੈਂ।
ਬੀਏ?
ਹਾਂਜੀ।
ਬੀਏ ਕਰਨ ਤੋਂ ਬਾਅਦ ਕੋਈ ਹੋਰ ਜਾਣ ਦਾ, ਬਾਹਰ ਜਾਣ ਦਾ ਜਿਵੇਂ ਕੋਈ ਵਿਚਾਰ?
ਬਾਹਰ ਜਾਣ ਦਾ ਬਣਿਆ ਸੀ ਜੀ ਪ੍ਰੋਸੈਸ ਤੇ ਫਾਈਲ ਵੀ ਲਾਈ ਜੀ, ਵੀਜ਼ਾ ਵੀ ਮਿਲ ਚੁੱਕਿਆ ਜੀ, ਵੀਜ਼ਾ ਹੈ ਵੀ ਗਿਆ ਜੀ ਆਪਣੇ ਕੋਲ।
ਹੂੰ
ਪਰ ਆਪਾਂ ਨੇ ਜਦੋਂ ਮੇਰਾ ਮਿੱਤਰ ਇਹ ਸਬਜ਼ੀ ਦੀ ਖੇਤੀ ਕਰਦਾ ਸੀ, ਅਸੀਂ ਨੇ ਉਹਨਾਂ ਨਾਲ ਸਲਾਹ ਕੀਤੀ ਤਾਂ ਉਹਨਾਂ ਨੇ ਦੱਸਿਆ ਜੀ, ਤਾਂ ਅਸੀਂ ਇੱਧਰ ਨੂੰ ਹੋਏ ਤੇ ਪਹਿਲਾਂ ਇੱਕ ਦੋ ਕਿੱਲੇ 'ਚ ਖੇਤੀ ਕੀਤੀ ਜੀ, ਹੁਣ ਆਪਾਂ ਦਸ ਕਿੱਲਿਆਂ ਦੀ ਸਬਜ਼ੀ ਦੀ ਖੇਤੀ ਕਰ ਰਹੇ ਹਾਂ ਜੀ।
ਬਾਹਰ ਦਾ ਤੇ ਇਹਦਾ ਫਰਕ ਕੀ ਹੈ ਫਿਰ ਉਹਦਾ?
ਫਰਕ ਤਾਂ ਜੀ ਕੰਮ ਬਾਹਰ ਵੀ ਕਰਨਾ ਜੀ, ਕੰਮ ਇੱਥੇ ਵੀ ਕਰਨਾ, ਬਸ ਇੱਥੇ ਥੋੜਾ ਜਿਹਾ ਐਂ ਵੀ ਜੇ ਕੋਈ ਵਧੀਆ ਐਮ ਐਸ ਪੀ ਜਾਂ ਮੰਡੀਕਰਨ ਦਾ ਸੁਧਾਰ ਹੋ ਜੇ ਤਾਂ ਬਾਹਰ ਤਾਂ ਕੋਈ ਗੱਲ ਨਹੀਂ, ਇੱਥੇ ਆਪਦੇ ਪਰਿਵਾਰ 'ਚ ਆਈ ਤੇ ਆਪਦੇ ਪਿੰਡ 'ਚ ਆਈ।
ਹੂੰ ਇੱਥੇ ਰਹਿ ਕੇ ਵਧੀਆ ਕੰਮ ਕਮਾਈ
ਇੱਥੇ ਰਹਿ ਕੇ ਬਹੁਤ ਵਧੀਆ ਜੀ, ਇੱਥੇ ਕੰਮ ਨੂੰ ਕਰਦਾ ਜੀ ਤਾਂ ਕਰ ਲੈਂਦੇ ਆ ਜੀ, ਨਹੀਂ ਅਗਲੇ ਦਿਨ ਕਰ ਲੈਂਦੇ ਆ, ਜ਼ਿਆਦਾ ਕੋਈ ਦਿੱਕਤ ਆਈ ਤਾਂ ਲੇਬਰ ਤੋਂ ਕਰਾ ਲੈਂਦੇ ਆ ਜੀ।
ਨਾਲੋਂ।
ਬਹੁਤ ਫਰਕ ਹੈ ਜੀ। ਦੇਖੋ ਸਬਜ਼ੀ ਦਾ ਤਾਂ ਜੀ ਐਵੇਂ ਹੈ, ਸਬਜ਼ੀ ਤੇ ਕੈਮੀਕਲ ਵੀ ਬਹੁਤ ਹੁੰਦੇ ਨੇ ਜੇ ਕਰੇ, ਪਰ ਵੈਸੇ ਅਸੀਂ ਔਰਗੈਨਿਕ ਤੇ ਵੱਧ ਜ਼ੋਰ ਦਿੱਤਾ ਹੋਇਆ ਜੀ। ਅਸੀਂ ਜਿਵੇਂ ਹੁਣ ਅੱਗੇ ਸੁੰਡੀ ਹਜੇ ਤੱਕ ਤਾਂ ਨਹੀਂ ਜੀ, ਮਾਰਚ ਮਾਰਚ ਸਬਜ਼ੀ ਨੂੰ ਕੁਝ ਵੀ ਹੁੰਦਾ ਹੁੰਦਾ ਜੀ, ਤੇ ਅੱਗੇ ਜਿਵੇਂ ਅਪ੍ਰੈਲ 'ਚ ਜਾ ਕੇ ਸੁੰਡੀ ਦਾ ਹਮਲਾ ਥੋੜਾ ਵੱਧ ਜਾਂਦਾ ਹੈ, ਉਸ ਟਾਈਮ ਅਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਜੀ ਨਿੰਮ ਦੀ ਵਰਤੋਂ ਜ਼ਿਆਦਾ ਕਰਦੇ ਹਾਂ ਜੀ, ਉਹਨਾਂ ਦੇ ਨਿੰਮ ਦੇ ਪਾਣੀ ਦਾ ਸਪਰੇਅ ਕਰਦੇ ਹਾਂ ਜੀ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਜੋ ਕਿ ਰਾਜੂ ਭੁੱਲਰ ਜੀ ਆਪਣੇ ਇੱਕ ਬਹੁਤ ਵਧੀਆ ਫਾਰਮਰ ਨੇ ਤੇ ਇਹਨਾਂ ਨੇ ਅੱਠ ਦਸ ਏਕੜ ਸਬਜ਼ੀ ਦੇ ਬੀਜੇ ਹੋਏ ਨੇ, ਜੋ ਕਿ ਇਹਨਾਂ ਨੇ ਹਰ ਪ੍ਰਕਾਰ ਦੀ ਸਬਜ਼ੀ ਲਾ ਰੱਖੀ ਹੈ। ਇਹਨਾਂ ਨੇ ਸ਼ਿਮਲਾ ਮਿਰਚ, ਗੋਭੀ, ਖੀਰਾ ਤੇ ਬੰਦ ਗੋਭੀ ਤੇ ਆਪਣਾ ਜੁਗਨੀ ਪੇਠਾ, ਇਹਨਾਂ ਨੇ ਹਰ ਪ੍ਰਕਾਰ ਦੀ ਸਬਜ਼ੀ ਲਾ ਰੱਖੀ ਹੈ। ਤੇ ਸਾਡਾ ਤਾਂ ਇਹੀ ਕਹਿਣਾ ਸਰਕਾਰਾਂ ਨੂੰ ਵੀ ਵੀ ਆਪਣਾ ਸਬਜ਼ੀਆਂ ਤੇ ਐਮ ਐਸ ਪੀ ਮੁਹੱਈਆ ਕਰਵਾਇਆ ਜਾਵੇ। ਜੋ ਸਰਕਾਰਾਂ ਗੱਲਾਂ ਕਰਦੀਆਂ ਨੇ ਵੀ ਅਸੀਂ ਐਮ ਐਸ ਪੀ ਵੀ ਹਰ ਫਸਲ ਤੇ ਐਮ ਐਸ ਪੀ ਦੇਣ ਨੂੰ ਤਿਆਰ ਹਾਂ, ਪਰ ਜੋ ਅਸੀਂ ਦੇਖ ਰਹੇ ਹਾਂ ਹੁਣ ਦੀ ਵਾਰ ਸਬਜ਼ੀਆਂ ਦਾ ਬਹੁਤ ਬੁਰਾ ਹਾਲ ਹੈ। ਤੇ ਸਾਨੂੰ ਪ੍ਰੋਪਰ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਫਾਰਮਰ ਨੂੰ ਸਬਜ਼ੀ ਤੇ ਪ੍ਰੋਪਰ ਐਮ ਐਸ ਪੀ ਨਹੀਂ ਮਿਲ ਰਹੀ ਤੇ ਸਬਜ਼ੀ ਦਾ ਕੋਈ ਮੰਡੀਕਰਨ ਸਹੀ ਨਹੀਂ, ਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਤੇ ਇਹ ਇੱਕ ਵੱਖਰੀ ਵਿਭਿੰਨਤਾ ਜਿਵੇਂ ਕਣਕ ਝੋਨੇ ਚੋਂ ਨਿਕਲਣ ਦਾ ਬਹੁਤ ਹੀ ਵਧੀਆ ਫਾਇਦੇਮੰਦ ਤਰੀਕਾ ਹੈ, ਫਾਰਮਰ ਵੀ ਇਸ ਪਾਸੇ ਨੂੰ ਆ ਸਕਦਾ ਹੈ। ਤੇ ਬਾਹਰ ਜਾਣ ਦੀ ਆਪਣੇ ਜਿਹੜੇ ਨੌਜਵਾਨ ਆਪਣੇ ਪੰਜਾਬ ਦੇ ਨੌਜਵਾਨ ਨੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਵੀ ਇੱਕ ਇਹ ਵਧੀਆ ਸੁਨੇਹਾ ਹੈ ਵੀ ਤੁਸੀਂ ਬਾਹਰ ਨਾ ਜਾਓ ਤੇ ਆਪਣਾ ਉਰੇ ਰਹਿ ਕੇ ਆਪਣਾ ਸਬਜ਼ੀ ਲਾਓ, ਹੋਰ ਕੋਈ ਫਸਲ ਲਾਓ, ਵੀ ਇਹ ਇਹ ਫਸਲੀ ਵਿਭਿੰਨਤਾ ਚੋਂ ਤੁਸੀਂ ਨਿਕਲੋ। ਵੀ ਸਰਕਾਰਾਂ ਨੂੰ ਇਹੀ ਬੇਨਤੀ ਹੈ ਵੀ ਜੋ ਰਾਜੂ ਭੁੱਲਰ ਜੀ ਨੇ ਉੱਦਮ ਚੱਕਿਆ ਹੈ, ਆਪਣਾ ਹਮਚੜੀ ਪਿੰਡ ਦੇ ਨੇ ਇਹ, ਇਹਨਾਂ ਨੇ ਅੱਠ ਦਸ ਕਿੱਲੇ ਇੱਕ ਦੋ ਕਿੱਲੇ ਤੋਂ ਸਟਾਰਟ ਕਰਕੇ ਅੱਜ ਇਹਨਾਂ ਨੇ ਅੱਠ ਦਸ ਕਿੱਲੇ ਸਬਜ਼ੀ ਦੇ ਲਾਏ ਨੇ। ਤੇ ਇਹਨਾਂ ਨਾਲ ਮੰਡੀਕਰਨ ਸਹੀ ਨਾ ਹੋਣ ਕਰਕੇ ਇਹਨਾਂ ਨੂੰ ਇੱਕ ਰੋਡ ਤੇ ਆਪਣੀ ਕਿਸਾਨ ਹੱਟ ਬਣਾ ਕੇ ਉੱਥੇ ਸਬਜ਼ੀ ਇਹਨਾਂ ਨੂੰ ਰਿਟੇਲ 'ਚ ਵੇਚਣੀ ਪੈ ਰਹੀ ਹੈ। ਚਲੋ ਫਰਕ ਇਹੀ ਹੈ, ਨਾਲੇ ਤਾਂ ਇਹਨਾਂ ਨੇ ਅੱਠ ਦਸ ਬੰਦਿਆਂ ਨੂੰ ਰੁਜ਼ਗਾਰ ਵੀ ਦਿੱਤਾ ਹੈ ਤੇ ਮੁਹੱਈਆ ਕਰਵਾ ਰਹੇ ਨੇ ਅੱਠ ਦਸ ਬੰਦਿਆਂ ਨੂੰ ਰੁ- ਰੁਜ਼ਗਾਰ, ਤੇ ਇਹਨਾਂ ਨੂੰ ਆਪਣੀ ਸਬਜ਼ੀ ਦਾ ਮੁੱਲ ਵੀ ਸਹੀ ਮਿਲ ਰਿਹਾ। ਬਸ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਇਹ ਵਿਭਿੰਨਤਾ ਵਾਲੇ ਪਾਸੇ ਆ ਰਹੇ ਹੋ, ਫਸਲੀ ਚੱਕਰਾਂ 'ਚੋਂ ਜੇ ਕਿਸਾਨਾਂ ਨੂੰ ਕੱਢਣਾ ਚਾਹੁੰਦੇ ਹੋ, ਸਾਡੀ ਇਹੀ ਬੇਨਤੀ ਹੈ ਵੀ ਫਸਲਾਂ ਦਾ ਮੁੱਲ ਐਮ ਐਸ ਪੀ, ਸਬਜ਼ੀਆਂ ਦਾ, ਮੱਕੀ ਦਾ, ਬਾਜਰੇ ਦਾ, ਜੌਆਂ ਦਾ, ਵੀ ਇਹਨਾਂ ਬਾਰੇ ਤੁਸੀਂ ਬ- ਕੋਈ ਜ਼ਿਮੀਂਦਾਰਾਂ ਨੂੰ ਜਾਗਰੂਕਤਾ ਲਿਆਓ, ਇਹਨਾਂ ਨੂੰ ਐਮ ਐਸ ਪੀ ਸਹੀ ਵਾਜਿਬ ਰੇਟਾਂ ਤੇ ਦਿਓ, ਜੋ ਕਿ ਕਿਸਾਨ ਇਸ ਪਾਸੇ ਨੂੰ ਜਾਗਰੂਕ ਹੋ ਸਕਣ। ਤੇ ਸਾਰੇ ਕਿਸਾਨ ਭਾਈਆਂ ਨੂੰ ਇਹੀ ਬੇਨਤੀ ਹੈ ਵੀ ਆਪਣਾ ਤੁਸੀਂ ਬਾਹਰ ਨਾ ਜਾ ਕੇ ਆਪਣੇ ਪੰਜਾਬ 'ਚ ਰਹਿ ਕੇ।